ਬਾਈ, ਸਰਪੰਚੀ ਦਾ ਪਿੰਡੋਂ ਪਿੰਡੀ ਪੂਰਾ ਜ਼ੋਰ ਚੱਲਦਾ। ਅੱਜ ਸੁੱਚਾ ਸਿੰਘ ਸਮਾਓ ਦੇ ਪਿੰਡ ਸਮਾਓ ਚ ਆਇਆ। ਆਹ ਛੋਟੇ ਜਿਹੇ ਘਰ ਚ ਉੱਠ ਕੇ ਬਾਈ ਸਰਪੰਚੀ ਦੀ ਚੋਣ ਲੜ ਰਿਹਾ। ਬਾਈ, ਸਰਪੰਚ ਗੇਟ ਤੇ ਲਿਖਾਉਣ ਨਹੀਂ ਬਣਨਾ ਜਾਂ ਫਿਰ ਕੋਈ ਮੁੱਦੇ ਲੈ ਕੇ ਖੜੇ ਹੋਏ ਹੋ?
ਬਾਈ, ਬਹੁਤ ਮੁੱਦੇ ਲੈ ਕੇ ਖੜੇ ਹਾਂ।
ਕਿਹੜੇ ਕਿਹੜੇ ਨੇ, ਦੱਸੋ।
ਬਾਈ, ਪਿਛਲੇ ਪਚੱਤਰ ਸਾਲਾਂ ਤੋਂ ਜਿਹੜਾ ਵੀ ਜਿਵੇਂ ਸਾਡੇ ਪਿੰਡ ਦੇ ਕੁਝ ਵੀ ਨਹੀਂ ਹੋਇਆ, ਸਾਨੂੰ ਤਾਂ ਐਂ ਲੱਗਦਾ। ਸਾਡੀ ਐਸਸੀ ਪੱਤੀ ਹੈ, ਐਸਸੀ ਪੱਤੀ ਦੇ ਵਿੱਚ ਹਜੇ ਵੀ ਕੱਚੀਆਂ ਗਲੀਆਂ ਪਈਆਂ ਨੇ।
ਅੱਛਾ।
ਕਿਸੇ-
ਗਲੀਆਂ ਤਾਂ ਸਾਰੇ ਸਰਪੰਚ ਹੀ ਕਰਨਗੇ, ਮੇਨ ਮੁੱਦੇ ਦੱਸੋ ਬਾਈ, ਕਿਹੜੇ ਕਿਹੜੇ ਕੰਮ ਕਰਵਾਓਗੇ?
ਮੇਨ ਮੁੱਦੇ ਬਾਈ, ਸਾਡੇ ਪਿੰਡ ਵਾਟਰ ਬਾਕਸ ਹੈ, ਹੈ ਹੀ ਨਹੀਂਗਾ ਵਾਟਰ ਬਾਕਸ।
ਤੋ ਐਡਾ ਪਿੰਡਾ ਵਾਟਰ ਬਾਕਸ ਹੈ ਨਹੀਂ ਬਈ? ਉਹਦਾ ਛੋਟੇ ਛੋਟੇ ਪਿੰਡਾਂ 'ਚ ਲੱਗ ਗਏ।
ਵਾਟਰ ਬਾਕਸ ਹੈ ਹੀ ਨਹੀਂ ਬਾਈ ਇਹ ਸਾਨੂੰ ਤਾਂ। ਇੰਨੀ- ਪਿੰਡ ਦੀ ਵੋਟ ਚਾਰ ਹਜ਼ਾਰ ਆ ਬਾਈ।
ਕਿੰਨੀ ਵੋਟ ਆ ਪਿੰਡ ਦੀ? ਫੇਰ ਵੀ ਵਾਟਰ ਬਾਕਸ ਨਹੀਂ ਹੈਗਾ?
ਹੈ ਹੀ ਨਹੀਂ ਬਾਈ ਵਾਟਰ ਬਾਕਸ। ਸਾਨੂੰ ਤਾਂ ਇੰਨੀ ਨਮੋਸੀ ਝੱਲਣੀ ਪੈਂਦੀ ਆ। ਜਿਹੜਾ ਪੰਦਰਾਂ ਸੌ ਵੋਟ ਆ ਸਾਡੇ ਨਾਲ ਲੱਗਵਾਂ ਪਿੰਡ ਅਤਲਾ ਖੁਰਦ ਹੈ, ਉੱਥੋਂ ਵਾਟਰ ਬਾਕਸ ਦਾ ਪਾਣੀ ਅਸੀਂ ਲੈਂਦੇ ਆ।
ਅੱਛਾ।
ਉਹ ਰਾਹ ਚੋਂ ਇੰਨੀ ਦੂਰੋਂ ਆਉਂਦਾ, ਕਿਤੇ ਪਾਈਪ ਲੀਕ ਹੋ ਗਈ, ਕਿਤੇ ਉਹਦੇ ਵਿੱਚ ਗੰਦਾ ਪਾਣੀ ਰਲ ਜਾਂਦਾ, ਕਿਤੇ ਕਿਵੇਂ ਕਿਤੇ ਕਿਵੇਂ। ਸਾਨੇ ਬਿਮਾਰੀਆਂ ਦਾ ਘਰ ਆ ਜੀ ਪੂਰਾ।
ਬਿਮਾਰੀਆਂ ਦਾ ਘਰ ਹੀ ਬਣਦਾ ਉਹ ਪਾਣੀ। ਫਿਰ ਵਾਟਰ ਬਾਕਸ ਜਾਣੀ ਕਿ ਲਵਾਓਗੇ ਪਿੰਡ 'ਚ?
ਵਾਟਰ ਬਾਕਸ ਲਵਾਵਾਂਗੇ ਬਾਈ।
ਦੂਜਾ ਮੁੱਦਾ?
ਦੂਜਾ ਮੁੱਦਾ ਬਾਈ ਸੀਵਰੇਜ ਦਾ, ਸੀਵਰੇਜ।